Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਨਵਾਂ ਪੈਰਾ ਰਚਨਾ ਕਰਨਾ ਹੈ, ਸਵੈ ਅਧਿਐਨ, ਯਾਨੀ ਕਿ ਆਪਣਾ ਅਧਿਐਨ ਆਪ ਕਰਨਾ, ਆਪਣੇ ਆਪ ਪੜ੍ਹਾਈ ਕਰਨਾ, ਜਿਹਨੂੰ ਅਸੀਂ ਕਹਿੰਦੇ ਹਾਂ ਸੈਲਫ ਸਟੱਡੀ, ਠੀਕ ਹੈ। Now let's start. ਸਵੈ ਅਧਿਐਨ ਦਾ ਅਰਥ ਹੈ ਆਪਣੇ ਆਪ ਪੜ੍ਹਾਈ ਕਰਨਾ। ਅਸੀਂ ਆਮ ਕਰਕੇ ਅਧਿਐਨ ਲਈ ਸਕੂਲਾਂ, ਕਾਲਜਾਂ ਅਤੇ ਯੂਨੀਵਰਸਿਟੀਆਂ ਦਾ ਸਹਾਰਾ ਲੈਂਦੇ ਹਾਂ, ਯਾਨੀ ਕਿ ਅਸੀਂ ਸਕੂਲ, ਕਾਲਜ ਜਾ ਕੇ ਆਪਣੀ ਸਟੱਡੀ ਕਰਦੇ ਹਾਂ ਤੇ ਇਹਨਾਂ ਥਾਵਾਂ ਦੀ ਸਹਾਇਤਾ ਨਾਲ ਕਿਤੇ ਅਧਿਐਨ ਅਰਥਾਤ ਪੜ੍ਹਾਈ ਤੋਂ ਸਾਡਾ ਭਾਵ ਕੋਈ ਨਾ ਕੋਈ ਡਿਗਰੀ ਪ੍ਰਾਪਤ ਕਰਨਾ ਹੁੰਦਾ ਹੈ, ਤਾਂ ਜੋ ਉਸ ਦੀ ਸਹਾਇਤਾ ਨਾਲ ਸਾਨੂੰ ਕੋਈ ਰੋਜ਼ਗਾਰ ਪ੍ਰਾਪਤ ਹੋ ਸਕੇ ਜਾਂ ਸਾਨੂੰ ਆਪਣਾ ਕਾਰੋਬਾਰ ਚਲਾਉਣ ਵਿੱਚ ਸਹਾਇਤਾ ਮਿਲ ਸਕੇ। ਪਰ ਸਵੈ ਅਧਿਐਨ ਇੱਕ ਸ਼ੌਂਕ ਹੈ, ਯਾਨੀ ਕਿ ਆਪਣੇ ਆਪ ਪੜ੍ਹਾਈ ਕਰਨਾ ਇੱਕ ਸ਼ੌਂਕ ਹੈ, ਹੋਬੀ ਵੀ ਕਹਿ ਸਕਦੇ ਜੀ ਅਸੀਂ ਇਹਨੂੰ, ਠੀਕ ਹੈ। ਸਕੂਲਾਂ, ਕਾਲਜਾਂ ਦੀ ਰਸਮੀ ਪੜ੍ਹਾਈ ਤਾਂ ਇੱਕ ਸ਼ੌਂਕ ਨੂੰ ਪੈਦਾ ਕਰਨ ਤੇ ਪੂਰਾ ਕਰਨ ਦਾ ਇੱਕ ਸਾਧਨ ਹੈ। ਸਵੈ ਅਧਿਐਨ ਦੀ ਸਹਾਇਤਾ ਨਾਲ ਕੋਈ ਭਾਵੇਂ ਥੋੜ੍ਹਾ ਪੜ੍ਹਿਆ ਹੋਵੇ ਜਾਂ ਬਹੁਤਾ, ਉਹ ਆਪਣੇ ਆਪ ਪੁਸਤਕਾਂ, ਅਖਬਾਰਾਂ ਤੇ ਰਸਾਲਿਆਂ ਨੂੰ ਪੜ੍ਹ ਕੇ ਆਪਣੇ ਗਿਆਨ ਵਿੱਚ ਵਾਧਾ ਕਰਦਾ ਰਹਿੰਦਾ ਹੈ। ਥੋੜ੍ਹਾ ਪੜ੍ਹਿਆ ਭਾਵ ਊੜਾ ਐੜਾ ਜਾਣਨ ਵਾਲਾ ਵਿਅਕਤੀ ਸਵੈ ਅਧਿਐਨ ਨਾਲ ਆਪਣੀ ਭਾਸ਼ਾ ਤੋਂ ਹੋਰਨਾਂ ਜਾਂ ਆਪਣੀ ਭਾਸ਼ਾ ਤੋਂ ਬਿਨਾਂ ਹੋਰਨਾਂ ਭਾਸ਼ਾ ਵੀ ਸਿੱਖ ਸਕਦਾ ਹੈ। ਯਾਨੀ ਕਿ ਜਿਹੜਾ ਚਾਹੇ ਥੋੜ੍ਹਾ ਬਹੁਤਾ ਪੜ੍ਹਿਆ ਹੋਇਆ, ਉਹ ਆਪਣੀ ਭਾਸ਼ਾ ਤੋਂ ਇਲਾਵਾ ਕੋਈ ਹੋਰ ਭਾਸ਼ਾ ਵੀ ਸਿੱਖ ਸਕਦਾ, ਜੇ ਕਿ ਉਹਨੂੰ ਪੜ੍ਹਨ ਦਾ ਸ਼ੌਂਕ ਹੋਵੇ, ਤੇ ਆਪਣੇ ਗਿਆਨ ਵਿੱਚ ਜਿੰਨਾ ਚਾਹੇ ਜਾਂ ਆਪਣੇ ਗਿਆਨ ਨੂੰ ਜਿੰਨਾ ਚਾਹੇ ਵਧਾ ਸਕਦਾ ਹੈ। ਬਹੁਤਾ ਪੜ੍ਹਿਆ ਵਿਅਕਤੀ ਸਵੈ ਅਧਿਐਨ ਨਾਲ ਆਪਣੇ ਗਿਆਨ ਦਾ ਘੇਰਾ ਅਤਿਅੰਤ ਚੌੜਾ ਕਰ ਸਕਦਾ ਹੈ। ਉਹ ਲਾਇਬ੍ਰੇਰੀ ਤੇ ਆਪ ਖਰੀਦਿਆ ਪੁਸਤਕਾਂ ਦੀ ਸਹਾਇਤਾ ਨਾਲ ਸਾਹਿਤ, ਕਲਾ, ਵਿਗਿਆਨ ਤੇ ਸਮਾਜ ਵਿਗਿਆਨ ਦੇ ਵਿਸ਼ਿਆਂ ਵਿੱਚ ਵੀ ਵਿਸ਼ੇਸ਼ ਮੁਹਾਰਤ ਪ੍ਰਾਪਤ ਕਰ ਸਕਦਾ ਹੈ, ਯਾਨੀ ਕਿ ਮੁਹਾਰਤ ਮਤਲਬ ਪਕੜ ਪ੍ਰਾਪਤ ਕਰ ਸਕਦਾ ਹੈ, ਠੀਕ ਹੈ। ਸਾਨੂੰ ਅਜਿਹੇ ਬਹੁਤ ਸਾਰੇ ਵਿਅਕਤੀ ਮਿਲ ਜਾਂਦੇ ਹਨ ਜਿਹੜੇ ਸਵੈ ਅਧਿਐਨ ਨਾਲ ਵੱਡੇ ਵੱਡੇ ਲੇਖਕ, ਕਲਾਕਾਰ, ਵਿਗਿਆਨੀ, ਰੂਹਾਨੀ ਆਗੂ ਤੇ ਰਾਜਸੀ ਨੇਤਾ ਬਣੇ। ਅਸਲ ਵਿੱਚ ਦੁਨਿਆਵੀ ਤੇ ਰੂਹਾਨੀ ਗਿਆਨ ਦਾ ਕੋਈ ਅੰਤ ਨਹੀਂ। ਮਨੁੱਖ ਜਿਉਂ-ਜਿਉਂ ਆਪਣੇ ਅਧਿਐਨ ਨੂੰ ਅੱਗੇ ਵਧਾਉਂਦਾ ਹੈ, ਤਿਉਂ-ਤਿਉਂ ਉਸ ਨੂੰ ਅਨੁਭਵ ਹੋਣ ਲੱਗਦਾ ਹੈ ਕਿ ਉਸ ਦਾ ਗਿਆਨ ਬੜਾ ਤੁੱਛ ਹੈ। ਜਿਉਂ-ਜਿਉਂ ਸਟੱਡੀ ਮਟੀਰੀਅਲ ਪੜ੍ਹਦਾ ਤੇ ਉਹ ਸੋਚਦਾ ਕਿ ਕਿੰਨਾ ਕੁਛ ਅਸੀਂ ਹੋਰ ਗਿਆਨ ਪ੍ਰਾਪਤ ਕਰ ਸਕਦੇ ਹਾਂ। ਜਿਹੜਾ ਵੀ ਉਹਦੇ ਕੋਲ ਗਿਆਨ ਹੈਗਾ, ਉਹ ਉਹਦੇ ਸਾਹਮਣੇ ਤੋਂ ਕੁਛ ਵੀ ਨਹੀਂ ਹੈਗਾ, ਠੀਕ ਹੈ। ਸਾਡੇ ਦੇਸ਼ ਵਿੱਚ ਬਾਲਕ ਵਿੱਦਿਆ ਦੀ ਸਮੱਸਿਆ ਵਿੱਚ ਘਿਰੇ ਦੇਸ਼ ਵਿੱਚ ਤਾਂ ਸਵੈ ਅਧਿਐਨ ਦੀ ਹੋਰ ਹੀ ਮਹੱਤਤਾ ਹੈ। ਬਾਲਕ ਮਤਲਬ ਕਿ ਬਾਲ ਵਿੱਦਿਆ, ਬੱਚਿਆਂ ਦੀ ਵਿੱਦਿਆ ਲਈ ਸਵੈ ਅਧਿਐਨ ਯਾਨੀ ਕਿ ਆਪ ਪੜ੍ਹਨਾ ਬੱਚਿਆਂ ਨੂੰ ਬਹੁਤ ਜ਼ਿਆਦਾ ਜ਼ਰੂਰੀ ਹੈ। ਵਿਦਿਆਰਥੀ ਜੀਵਨ ਵਿੱਚ ਪਾਠ ਪੁਸਤਕਾਂ ਦੀ ਸਕੂਲੀ ਪੜ੍ਹਾਈ ਤੋਂ ਇਲਾਵਾ ਸਵੈ ਅਧਿਐਨ ਦੀ ਭਾਰੀ ਮਹੱਤਤਾ ਹੈ। ਅਸਲ ਵਿੱਚ ਮਨੁੱਖ ਸਾਰੀ ਉਮਰ ਹੀ ਵਿਦਿਆਰਥੀ ਰਹਿੰਦਾ ਹੈ ਤੇ ਸਵੈ ਅਧਿਐਨ ਹਮੇਸ਼ਾ ਉਸ ਦੀ ਕੁਝ ਜਾਣਨ ਦੀ ਇੱਛਾ ਨੂੰ ਲਗਾਤਾਰ ਤ੍ਰਿਪਤ ਕਰਦਾ ਰਹਿੰਦਾ ਹੈ।